ਮਾੜਾ ਪਿੱਛੇ ਰੱਖਿਓ, ਪਿੱਛੇ ਰੱਖਿਓ, ਪਿੱਛੇ ਰੱਖਿਓ। ਅੱਗੇ ਹੋ ਜਾ, ਅੱਗੇ ਹੋ ਜਾ।
ਕੀ ਹੋਇਆ ਮਾਤਾ ਜੀ, ਕੀ ਠੀਕ ਹੋ? ਕੀ ਇੱਥੇ ਹੀ ਸੀ?
ਇੱਥੇ ਬੈਠੀ ਸੀ ਮੈਂ, ਇੱਥੇ ਬੈਠੀ ਸੀ।
ਅੱਛਾ,
ਜਦੋਂ ਧਮਾਕਾ ਹੋ ਸਾਢੇ ਨੌ ਵਜੇ ਜਦੋਂ ਧਮਾਕਾ ਹੋਇਆ ਤਾਂ ਖੜੇ ਸੀ।
ਕਿੰਨੇ ਵਜੇ ਦਾ ਟਾਈਮ ਸੀ? ਸਾਢੇ ਨੌ ਵਜੇ। ਹਾਂ ਹਾਂ,
ਤੇ ਮੇਰੇ ਮੂੰਹ ਚੋਂ ਕੀ ਨਿਕਲਿਆ? ਮੈਂ ਕਿਹਾ ਹਾਏ ਬੰਬ ਫਟ ਗਿਆ। ਏਦਾਂ ਨਿਕਲਿਆ ਤਾਂ ਮੈਂ ਇੱਧਰ ਨਾਲੇ ਢੇਰੀ ਹੋ ਗਈ ਆ, ਮੈਨੂੰ ਨੀ ਕੁਛ ਵੀ ਪਤਾ।
ਬਹੁਤ ਆਵਾਜ਼ ਆਈ ਹੈ।
ਤੇ ਇਹ ਭੱਜ ਗਏ ਉੱਧਰ ਨੂੰ, ਮੁੰਡੇ ਆਏ।
ਪਹਿਲਾਂ
ਹੁਣ ਤੁਸੀਂ ਅੱਗੋਂ ਤੁਸੀਂ ਦੱਸੋ, ਮੈਨੂੰ ਬਾਅਦ ਚ ਪਤਾ ਲੱਗਾ।
ਅਸੀਂ ਪਹਿਲਾਂ ਇਹ ਸਮਝਿਆ ਵੀ ਸ਼ਾਇਦ ਕੋਈ ਟਰੱਕ ਦਾ ਟਾਇਰ ਟੂਰ ਫਟਿਆ ਟਿੱਪਰ ਦਾ,
ਅੱਛਾ,
ਅਸੀਂ ਇਹ ਸਮਝਿਆ
ਲੇਕਿਨ ਜਦ ਸਾਹਮਣੇ ਦੇਖਿਆ ਤਾਂ ਬਹੁਤ ਜ਼ਿਆਦਾ ਧੂੜ ਦੇਖ ਕੇ ਨਾ ਫਿਰ ਪਤਾ ਲੱਗਾ ਕਿ ਕੋਈ ਧਮਾਕਾ ਹੋਇਆ।
ਪੁਲਿਸ ਕਿੰਨੇ ਚਿਰ ਮਗਰੋਂ ਆਈ ਫਿਰ?
ਛੇਤੀ ਆ ਗਈ ਕੋਈ ਜ਼ਿਆਦਾ ਜ਼ਿਆਦਾ ਦਸ ਜਾਂ ਪੰਦਰਾਂ ਮਿੰਟ ਬਾਅਦ ਹੀ ਆ ਗਈ।
ਪੁਲਿਸ ਛੇਤੀ ਆ ਗਈ, ਪੰਜ ਸੱਤ ਮਿੰਟ ਹੀ ਬਾਅਦ ਜਿੱਦਾਂ ਫੋਨ ਕੀਤਾ ਨਾ, ਉਦੋਂ ਆ ਗਏ ਸੀ।
ਅੱਛਾ, ਫੋਨ ਕੀਤਾ ਫਿਰ।
ਹਾਂਜੀ, ਹਾਂ।
ਹਾਂ, ਫੋਨ ਕੀਤਾ ਸੀ।
ਤੇ ਨੁਕਸਾਨ ਹੋਰ ਕਿਸੇ ਦਾ? ਇਕੱਲਾ ਹੀ ਸੀ ਬੰਦਾ?
ਨਹੀਂ, ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ।
ਇਹ ਨਹੀਂ ਪਤਾ ਕੱਲਾ ਸੀ ਕਿ
ਅਸੀਂ ਆਪ ਦੇਖ ਕੇ ਆਏ ਜਾ ਕੇ।
ਉਦੋਂ ਆਵਾਜਾਈ ਨਹੀਂ ਸੀ ਸੜਕ ਤੇ?
ਬਹੁਤ ਜ਼ਿਆਦਾ ਆਵਾਜਾਈ ਸੀ ਉਸੇ ਟਾਈਮ, ਇੱਥੇ ਟ੍ਰੈਫਿਕ ਇੰਨਾ ਜਾਮ ਹੋ ਗਿਆ ਸੀਗਾ, ਪੰਜ ਜਾਂ ਦਸ ਮਿੰਟ ਹੀ ਲੱਗੇ ਹੋਣੇ ਆ ਤੇ ਹੋਰ ਇੱਕਦਮ ਜਾਮ ਹੋ ਗਿਆ।
ਮਿੰਟ ਨਹੀਂ ਲੱਗਾ। ਜਿਹੜੇ ਸਾਈਕਲਾਂ ਵਾਲੇ ਸੀ ਨਾ, ਐਂ ਐਂ ਡੋਲਦੇ ਜਾਂਦੇ ਸੀ, ਐਂ ਸਾਈਕਲਾਂ ਵਾਲੇ।
ਤੇ ਬਚਾ
ਬਚਾਅ ਹੋ ਗਿਆ, ਬਚਾਅ ਹੋ ਗਿਆ, ਕੋਈ ਕੁਛ ਨਹੀਂ ਨੁਕਸਾਨ ਹੋਇਆ ਕਿਸੇ ਦਾ, ਬਸ ਉਹਦਾ ਹੀ ਮੋਏ ਦਾ ਨੁਕਸਾਨ ਹੋਇਆ,
ਆਵਾਜ਼ ਬਹੁਤ ਆਈ।
ਆਵਾਜ਼ ਬਹੁਤ ਸੀ।
ਉਹਦਾ ਹੀ ਮੋਏ ਦਾ ਨੁਕਸਾਨ ਹੋਇਆ, ਉਹ ਵੀ ਬੜਾ ਦੁੱਖ ਹੋਇਆ।
ਖੜਕਾ ਕਿੰਨਾ ਸੀ ਜੀ?
ਹਾਂਜੀ, ਬਹੁਤ ਜ਼ਿਆਦਾ ਆਇਆ, ਬਹੁਤ ਜ਼ਿਆਦਾ।
ਖੜਕਾ ਕਿੰਨਾ ਆਇਆ ਸੀ? ਖੜਕਾ ਫਿਰ ਪਿੰਡ ਤੱਕ ਗਿਆ ਜੀ, ਜਦੋਂ ਲੋਕਾਂ ਨੇ ਦੱਸਿਆ।
ਪਿੰਡ ਤੱਕ ਬਹੁਤ ਜ਼ਿਆਦਾ। ਤਾਂ ਧਮਾਕੇ ਨਾਲ ਹੀ ਤਾਂ ਮੈਂ ਬੇਹੋਸ਼ ਹੋ ਗਈ। ਮੇਰੇ ਤਾਂ ਮੂੰਹ 'ਚ ਲੋਕਾਂ ਨੇ ਪਾਣੀ ਪਾਇਆ ਤਾਂ ਮੈਨੂੰ ਹੋਸ਼ ਆਈ। ਇਹ ਉਧਰ ਨੂੰ ਭੱਜ ਗਏ।
ਸਾਢੇ ਨੌ ਦਾ ਸਵੇਰੇ ਵਾ।
ਹਾਂਜੀ, ਸਾਢੇ ਨੌ ਵਜੇ ਦਾ ਟਾਈਮ ਆ।
ਤੁਹਾਨੂੰ ਪ੍ਰੈਸ ਨੂੰ ਕਿੰਨੇ ਵਜੇ ਆਈ ਖਬਰ ਜੀ? ਉਹਦਾ ਸਾਢੇ ਦਸ ਜਾਂ
ਪੌਣੇ ਦਸ ਤੱਕ ਲੱਗ ਗਿਆ ਸੀ ਪਤਾ ਹੀ ਸਾਰਾ।
ਗੱਲ ਤੇ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ, ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਆ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ, ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ, ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ, ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਿਹਾ, ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਿਹਾ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹ ਤਾਂ ਜਾਂਚ ਦਾ ਵਿਸ਼ਾ ਹੈ।
ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਵੇਖੋ, ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਹੇ ਅੱਜ ਕਿ ਮਜੀਠੀਆ ਹਰਜਿੰਦਰ ਸਿੰਘ ਦੀ ਮਦਦ ਕਰਦਾ ਸੀ, ਹਰਜਿੰਦਰ ਸਿੰਘ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ ਤਾਂ ਅਸੀਂ ਠੋਕਿਆ।
ਕਿਸ਼ਨ ਗਿਆ।
ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ ਉਹਨਾਂ। ਔਰ ਪੁਲਿਸ ਕੀ ਕਰ ਰਹੀ ਹੈ ਇਹ ਜਿਹਿਆਂ ਦੇ ਬਾਰੇ?
ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਪੰਜਾਬ ਸਰਕਾਰ ਵੱਲੋਂ,
ਉਹ ਸਭ ਫੇਲ ਆ, ਅਖਬਾਰਾਂ 'ਚ ਮੁਹਿੰਮ ਹੈ ਜੀ, ਗਰਾਊਂਡ ਜ਼ੀਰੋ 'ਚ ਤਾਂ ਇਹ ਅਸਲੀਅਤ ਹੈ, ਇਹ ਅਸਲੀਅਤ ਹੈ।
ਮਜੀਠੀਆ ਸਾਹਿਬ, ਜਿਹੜੇ ਜਿਹੜੇ
ਔਰ ਟੋਟਲ ਫੇਲੀਅਰ ਹੈ ਆਫ ਕਮਿਸ਼ਨਰ ਪੁਲਿਸ। ਜੋ ਮਰਜ਼ੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ, ਮਗਰ ਅਸਲੀਅਤ ਇਹ ਹੈ, ਅਸਲੀਅਤ ਛੇਹਰਟੇ ਸਾਹਿਬ 'ਚ ਹਰਜਿੰਦਰ ਸਿੰਘ ਦਾ ਮਰਡਰ ਹੈ। ਔਰ ਅਸਲੀਅਤ ਜੋ ਕੱਲ ਹਾਲ ਗੇਟ 'ਚ ਮਰਡਰ ਹੋਇਆ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਹੈ ਜਾਂ ਠਾਕਰ ਦੁਆਰੇ ਮੰਦਰ ਬੰਬ ਫਟਿਆ ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁਮਟਾਲਾ ਚੌਕੀ ਜਿਹੜਾ ਆਰਮੀ ਏਰੀਏ ਦੇ ਨੇੜੇ ਹੈ, ਉੱਥੇ ਬੰਬ ਫਟਿਆ, ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ, ਅਸਲੀਅਤ ਇਹ ਹੈ।
ਮਜੀਠੀਆ ਸਾਹਿਬ, ਬੰਦੇ ਦੀ ਡੈਥ ਹੋ ਗਈ ਹੈ ਜੀ।
ਸਰ, ਜਿਹੜਾ ਬੰਦਾ ਮਿਲਿਆ ਸੀਗਾ, ਉਹਦੀ ਡੈਥ ਹੋ ਚੁੱਕੀ ਹੈ।
ਡੈਥ ਹੋ ਗਈ ਆ, ਪਰ ਪੁਲਿਸ ਕਹਿੰਦੀ ਹਲੇ ਤੱਕ ਪਛਾਣ ਨਹੀਂ ਹੋਈ।
ਇਨਕੰਪੀਟੈਂਸ ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲੀਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕਡ ਜ਼ਿੰਮੇਵਾਰ।
ਆਲ is ਵੈਲ ਕਹਿੰਦੇ, ਆਲ is well.
ਜਿਹੜਾ ਸਾਹਿਬ ਡੀਆਈਜੀ ਸਾਹਿਬ ਕਹਿ ਰਹੇ ਪਾਕਿਸਤਾਨ ਨਾਲ ਲਿੰਕ ਹੈਗੇ ਇਹਦੇ।
ਸਰਕਾਰ ਕਹਿੰਦੀ ਆਲ is well in Punjab.
ਉਹ ਤੇ ਦਿਖ ਹੀ ਰਿਹਾ ਜੀ, ਜੋ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਭਗਵੰਤ ਮਾਨ ਤਾਂ ਹੈਲੀਕਾਪਟਰ ਤੇ ਹੁੰਦਾ, ਹੈਲੀਕਾਪਟਰ ਹੀ ਸੇਫ ਉੱਡ ਰਿਹਾ, ਲੋਕ ਤਾਂ ਰੋਜ਼ ਜਵਾਬ ਦੇਣ ਤੇ।
ਮਜੀਠੀਆ ਸਾਹਿਬ, ਥੋੜਾ ਜਿਹਾ ਦਰ- ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਇਹ ਕੰਡੈਮ ਕਰਦਾ ਜੀ ਮੈਂ ਇਸ ਘਟਨਾ ਨੂੰ, ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ, ਫੇਲੀਅਰ ਹੈ, ਕੋਲੈਪਸ ਹੈ, ਔਰ ਭਗਵੰਤ ਮਾਨ ਸਿੱਧਾ ਜ਼ਿੰਮੇਵਾਰ ਹੈ ਜੀ। ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ, ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ। ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ 'ਚ, ਉਹਦੀ ਮੌਤ ਹੋ ਗਈ, ਦੁਖਦਾਈ ਗੱਲ ਹੈ।
ਉਹਦੀ ਮੌਤ ਹੋ ਗਈ ਆ ਜੀ।
ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਬਾਕੀ ਚੌਂਕੀਆਂ ਦੇ ਧਮਾਕੇ ਜਾਂ ਠਾਕਰ ਦੁਆਰੇ।
ਕਿਹਾ ਜਾ ਰਿਹਾ ਬੱਬਰ ਖਾਲਸਾ ਦਾ ਵਿਅਕਤੀ ਆ। ਕਿਹਾ ਜਾ ਰਿਹਾ ਅੱਤਵਾਦੀ ਘਟਨਾ ਨਾਲ ਜੁੜਿਆ ਹੋਇਆ, ਹੈਲਪ ਹੋ ਸਕਦੀ ਹੈ।
ਕਹਿੰਦੇ ਕਈ ਕਿਊਜ਼ ਮਿਲੇ ਉਹਦੀ ਜੇਬ ਚੋਂ, ਕਈ ਕੁਝ ਬਰਾਮਦ ਹੋਇਆ।
ਪੁਲਿਸ ਕਹਿੰਦੀ ਹੈ ਜੀ ਦੱਸ ਨਹੀਂ ਸਕਦੇ ਆਪਾਂ, ਦੀ ਜੇਬ ਚੋਂ ਕੁਝ ਮਿਲਿਆ।
ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਦੇਖੋ ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ, ਬਾਅਦ 'ਚ ਦਸਾਂ ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ, ਤੇ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ, ਕੀ ਚੱਕਰ ਹੈ?
ਬੱਬਰ ਖਾਲਸਾ ਨਾਲ ਉਸ ਦਾ ਨਾਂ ਜੋੜਿਆ ਜਾ ਰਿਹਾ ਜੀ। ਮਜੀਠੀਆ ਸਾਹਿਬ, ਚਾਹੇ ਹਰਜਿੰਦਰ ਸਿੰਘ
ਮਤਲਬ ਵਾਏ ਪੁਲਿਸ ਬਾਅਦ 'ਚ ਹਰਕਤ 'ਚ ਆ ਰਹੀ ਹੈ, ਪਹਿਲਾਂ ਕਿੱਥੇ ਸੁੱਤੀ ਆ?
ਪਰ ਸਰ, ਰਿਹਾਇਸ਼ੀ ਇਲਾਕਾ।
ਚਾਹੇ ਹਰਜਿੰਦਰ ਸਿੰਘ ਕੌਂਸਲਰ ਦੀ ਅ, ਦਾ ਕਤਲ ਹੋਇਆ ਜਾਂ ਹਾਲ ਬਾਜ਼ਾਰ ਚ ਕੱਲ੍ਹ ਹੋਇਆ, ਹਲੇ ਤੱਕ ਸੀਐਮ ਦੀ ਕੋਈ ਸਟੇਟਮੈਂਟ ਨਹੀਂ ਆਈ ਜੀ।
ਤੁਸੀਂ ਸੀਐਮ ਦਾ ਫੇਲਿਅਰ ਹੈ, C M should resign. Law and order ਲਈ ਉਹ ਸਿੱਧੇ ਜ਼ਿੰਮੇਵਾਰ ਹੈ। ਉਹ ਹੈਂਡ ਪਿਕ ਅਫਸਰ ਲਾ ਰਹੇ ਆ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ law and order the failure, collapse ਹੈ। ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ, ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰੇਆਮ ਪੋਸਟ ਪਾ ਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ, ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ, ਅਸੀਂ ਇਹਨੂੰ ਠੋਕਿਆ, ਤੇ ਗਾਂਹ ਕਿਹਨੂੰ ਠੋਕਣਾ ਦੱਸ ਦਿਓ ਭਾਈ।
ਮਜੀਠੀਆ ਸਾਹਿਬ, ਰੋਡ ਵੀ ਮਜੀਠੇ ਨੂੰ ਜਾਂਦਾ, ਪਹਿਲਾਂ ਜੋਤ ਸਿੰਘ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ, ਕਿਵੇਂ ਵੇਖਦੇ ਹੋ ਸਾਰੇ ਮਾਮਲੇ ਨੂੰ ਨਾ?
ਰਿਹਾਇਸ਼ੀ ਇਲਾਕਾ
ਬਹੁਤ ਸੀਰੀਅਸ ਹੈ ਜੀ ਐਂਡ ਪੁਲਿਸ ਇਹਦੇ 'ਚ ਫੇਲ ਹੋ ਰਹੀ ਹੈ ਔਰ ਭਗਵੰਤ ਮਾਨ should resign.
Sir, ਰਿਹਾਇਸ਼ੀ।